ਮਾਝੇ ਦੇ ਜਰਨੈਲ, ਕੁਝ ਚੌਧਰੀ ਇਲਾਕੇ ਦੇ, ਝਬਾਲ ਏਰੀਏ ਦੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਂਦੇ ਨੇ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਗੇ ਇੱਕ ਆਪਣੀ ਜਿਹੜੀ ਹੈ ਅਰਜ਼ ਰੱਖਦੇ ਨੇ, ਬੇਨਤੀ ਕਰਦੇ ਨੇ। ਇਹਨਾਂ ਨੇ ਮਨ ਦੇ ਵਿੱਚ ਮਤਾ ਇੱਥੋਂ ਪਕਾਇਆ, ਆਪਸੀ ਤੌਰ ਤੇ ਇਹਨਾਂ ਨੇ ਸਲਾਹ ਮਸ਼ਵਰਾ ਕੀਤਾ ਕਿ ਮੁਗਲੀਆ ਫੌਜ ਸਾਨੂੰ ਜਿਉਣ ਨਹੀਂ ਦਿੰਦੀ, ਸਾਡੇ ਪਿੰਡਾਂ ਦੇ ਵਿੱਚ ਨਜਾਇਜ਼ ਮੁੰਡਿਆਂ ਨੂੰ ਚੁੱਕਿਆ ਜਾ ਰਿਹਾ, ਜਿਵੇਂ ਅੱਜ ਵੀ ਕਈ ਵਾਰ ਰੇਡ ਛਾਪੇ ਪੈ ਜਾਂਦੇ ਨੇ, ਹਾਲਾਤ ਉਹੀ ਨੇ। ਸਾਡੇ ਮਾਝੇ ਏਰੀਏ ਦੇ ਵਿੱਚ ਨੌਜਵਾਨਾਂ ਨੂੰ ਮੁਗਲੀਆ ਜਰਨੈਲ ਤੰਗ ਕਰਦੇ ਨੇ, ਫੌਜ ਤੰਗ ਕਰਦੀ ਪਈ ਹੈ। ਕਿਉਂ ਨਾ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਜਾਈਏ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਜਾ ਕੇ ਕਹੀਏ ਕਿ ਪਾਤਸ਼ਾਹ, ਤੁਸੀਂ ਇੱਕ ਕੰਮ ਕਰੋ, ਤੁਸੀਂ ਇਸ ਸਰਕਾਰ ਦੇ ਨਾਲ, ਮੁਗਲੀਆ ਹਕੂਮਤ ਦੇ ਨਾਲ ਸੁਲ੍ਹਾ ਸਫਾਈ ਕਰ ਲਓ। ਇਹ ਆਪਸ ਵਿੱਚ ਸਲਾਹ ਕਰਕੇ ਤੁਰਦੇ ਨੇ, ਮਤਾ ਪਕਾ ਕੇ ਤੁਰਦੇ ਨੇ। ਇਹ ਇੱਥੋਂ ਤੁਰੇ, ਇਹ ਰਾਮਿਆਣੇ ਨਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਮਿਲਾਪ ਕਰਨ ਵਾਸਤੇ ਪੁੱਜ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਗਏ, ਇਹਨਾਂ ਨੇ ਫਤਿਹ ਸਾਂਝੀ ਕੀਤੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਫਤਿਹ ਦਾ ਜਵਾਬ ਫਤਿਹ ਦੇ ਵਿੱਚ ਦਿੱਤਾ। ਇਹ ਕਹਿਣ ਲੱਗੇ, ਪਾਤਸ਼ਾਹ, ਤੁਹਾਨੂੰ ਇੱਕ ਸਲਾਹ ਦੇਣ ਵਾਸਤੇ ਆਏ ਹਾਂ, ਤੁਹਾਨੂੰ ਇੱਕ ਸਲਾਹ ਦੇਣ ਵਾਸਤੇ ਆਏ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਹੈਰਾਨ ਹੋਏ, ਕਹਿੰਦੇ ਕਮਾਲ ਦੀ ਗੱਲ ਹੈ, ਗੁਰੂ ਨੇ ਸਲਾਹ ਦੇਣੀ ਹੈ, ਸਿੱਖਾਂ ਨੇ ਮੰਨਣੀ ਹੈ, ਪਰ ਅੱਜ ਇੱਥੇ ਕੰਮ ਉਲਟਾ ਹੋ ਗਿਆ, ਗੁਰੂ ਨੂੰ ਸਲਾਹ ਦੇਣ ਵਾਸਤੇ ਸਿੱਖ ਆ ਗਏ ਨੇ, ਸਿੱਖ ਗੁਰੂ ਨੂੰ ਹੁਕਮ ਕਰਨ ਵਾਸਤੇ ਆ ਗਏ ਨੇ। ਅੱਜ ਉਲਟਾ ਕੰਮ ਹੋ ਗਿਆ। ਚਲੋ ਆਏ ਹੋ ਭਾਈ, ਦੱਸੋ ਤੁਹਾਡੀ ਕੀ ਰਾਏ ਹੈ, ਕਾਹਦੇ ਵਾਸਤੇ ਆਏ ਹੋ, ਕਿਵੇਂ ਆਏ ਹੋ? ਮਾਝੇ ਤੋਂ ਇਹ ਚੱਲ ਕੇ ਗਏ ਦੁਆਬੇ ਦੇ ਏਰੀਏ ਦੇ ਵਿੱਚ, ਮਾਲਵੇ ਦੇ ਵਾਹਿਗੁਰੂ ਮਾਲਵੇ ਦੇ ਏਰੀਏ ਦੇ ਵਿੱਚ, ਰਾਮੇਆਣੇ ਨਗਰ ਦੇ ਵਿੱਚ ਗਏ, ਝਬਾਲ ਨਗਰ ਤੋਂ ਤੁਰੇ, ਇਹ ਪੰਚਾਇਤ ਰੂਪ ਦੇ ਵਿੱਚ ਗਏ, ਇਕੱਠੇ ਹੋ ਕੇ ਗਏ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਮਸ਼ਵਰਾ ਕਰਦੇ ਹਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਮਝਾਉਂਦੇ ਹਾਂ। ਕਹਿਣ ਲੱਗੇ, ਅਸੀਂ ਤੁਹਾਨੂੰ ਸਲਾਹ ਦੇਣ ਵਾਸਤੇ ਆਏ ਹਾਂ, ਤੁਹਾਡੇ ਨਾਲ ਇੱਕ ਗੱਲ ਕਰਨ ਵਾਸਤੇ ਆਏ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦੱਸੋ ਕੀ ਗੱਲ ਹੈ? ਕਹਿਣ ਲੱਗੇ, ਪਾਤਸ਼ਾਹ, ਅਸੀਂ ਚਾਹੁੰਦੇ ਹਾਂ ਕਿ ਅਸੀਂ ਸਿੱਖੀ ਨੂੰ ਸਾਂਭੀ ਰੱਖੀਏ। ਜੇ ਸਿੱਖੀ ਨੂੰ ਅਸੀਂ ਸਾਂਭ ਕੇ ਰੱਖਣਾ ਹੈ ਨਾ, ਫਿਰ ਇੱਕ ਕਰਮ ਕਰਨਾ ਪਵੇਗਾ। ਕਹਿੰਦੇ ਦੱਸੋ। ਕਹਿੰਦੇ ਕੰਮ ਇਹ ਕਰਨਾ ਪਵੇਗਾ, ਅਸੀਂ ਤੁਹਾਨੂੰ ਬੇਨਤੀ ਕਰਦੇ ਤੁਸੀਂ ਇਸ ਮੁਗਲੀਆ ਹਕੂਮਤ ਦੇ ਨਾਲ ਸੁਲ੍ਹਾ ਸਫਾਈ ਕਰ ਲਓ, ਤੁਸੀਂ ਇਹਨਾਂ ਦੇ ਨਾਲ ਸੁਲ੍ਹਾ ਸਫਾਈ ਕਰ ਲਓ। ਸਾਡੇ ਮਾਝੇ ਦੇ ਵਿੱਚ ਇਹ ਮੁਗਲੀਆ ਫੌਜ, ਇਹ ਮੌਕੇ ਦੀ ਸਰਕਾਰ ਸਾਡੀ ਨੌਜਵਾਨੀ ਨੂੰ ਖਤਮ ਕਰਦੀ ਪਈ ਹੈ, ਤੰਗ ਕਰਦੀ ਪਈ ਹੈ। ਅਸੀਂ ਵੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਜਾਵਾਂਗੇ, ਤੁਸੀਂ ਵੀ ਬਾਬੇ ਨਾਨਕ ਦੇ ਨਕਸ਼ੇ ਕਦਮਾਂ ਤੇ ਚੱਲੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੋ। ਕੀ ਲੈਣਾ ਲੜ ਕੇ? ਲੜ ਕੇ ਲੈਣਾ ਕੀ ਹੈ? ਤੁਸੀਂ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਆਪਾਂ ਕੀ ਖੱਟਿਆ ਲੜਾਈ ਦੇ ਵਿੱਚੋਂ? ਇਹ ਸਲਾਹ ਦਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ। ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਸਿੱਖੋ, ਜਿਸ ਦਿਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੱਤੀ ਤਵੀ ਤੇ ਬੈਠੇ ਸੀ, ਉਦਣ ਤੁਸੀਂ ਕਿੱਥੇ ਸੀ? ਉਦਣ ਤੁਸੀਂ ਸਲਾਹ ਦੇਣ ਵਾਸਤੇ ਕੋਈ ਨਾ ਉੱਠੇ? ਉਦਣ ਤੁਹਾਡੇ ਦੇ ਵਿੱਚੋਂ ਕਿਸੇ ਨੇ ਹਾ ਦਾ ਨਾਰਾ ਕਿਸੇ ਨੇ ਨਾ ਮਾਰਿਆ? ਜਿਸ ਦਿਨ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਧੜ ਦੇ ਨਾਲੋਂ ਜੁਦਾ ਹੋਇਆ, ਉਦਣ ਤੁਸੀਂ ਉੱਠ ਕੇ ਕੋਈ ਸਲਾਹ ਮਸ਼ਵਰਾ ਕਿਉਂ ਨਾ ਕੀਤਾ? ਉਦਣ ਤੁਸੀਂ ਹਾ ਦਾ ਨਾਰਾ ਕਿਉਂ ਨਾ ਮਾਰਿਆ? ਤੁਸੀਂ ਬਾਂਹ ਉੱਚੀ ਚੁੱਕ ਕੇ ਤੁਸੀਂ ਕਿਉਂ ਨਾ ਇਸ ਮੁਗਲੀਆ ਹਕੂਮਤ ਨੂੰ ਵੰਗਾਰਿਆ ਕਿ ਤੁਸੀਂ ਗਲਤ ਕਰ ਰਹੇ ਹੋ, ਮੈਨੂੰ ਤੁਹਾਡੇ ਵਰਗੇ ਖਾਲਸਿਆਂ ਦੀ ਕੋਈ ਲੋੜ ਨਹੀਂ, ਜਾਓ ਘਰਾਂ ਨੂੰ ਚਲੇ ਜਾਓ, ਮੈਂ ਤੁਹਾਡੀ ਨਹੀਂ ਮੰਨਦਾ। ਹੁਣ ਮੈਂ ਸਭ ਕੁਝ ਗਵਾ ਕੇ ਮੈਂ ਆਪਣੇ ਪਿਤਾ ਨੂੰ ਸ਼ਹੀਦ ਕਰਵਾ ਲਿਆ, ਮੇਰੇ ਮਾਤਾ ਜੀ ਸ਼ਹੀਦ ਹੋ ਗਏ, ਮੇਰੇ ਚਾਰ ਫਰਜ਼ੰਦ ਸਾਹਿਬਜ਼ਾਦੇ ਸ਼ਹੀਦ ਹੋ ਗਏ, ਮੇਰੇ ਜਾਨ ਤੋਂ ਵੱਧ ਪਿਆਰੇ ਚਾਲੀ ਸਿੰਘ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋ ਗਏ, ਮੈਂ ਲੱਖਾਂ ਆਪਣੇ ਸਿੰਘ ਸ਼ਹੀਦ ਕਰਵਾ ਲਏ। ਹੁਣ ਅਖੀਰ ਤੇ ਸਭ ਕੁਝ ਗਵਾ ਕੇ ਤੇ ਤੁਸੀਂ ਕਹਿੰਦੇ ਹੋ ਮੈਂ ਇਹਨਾਂ ਨਾਲ ਸੁਲ੍ਹਾ ਸਫਾਈ ਕਰ ਲਵਾਂ? ਨਹੀਂ, ਮੈਂ ਇਸ ਦੇ ਲਈ ਕਦਾਚਿਤ ਵੀ ਤਿਆਰ ਨਹੀਂ, ਮੈਂ ਝੁਕਣਾ ਨਹੀਂ ਹੈ। ਮੈਂ ਸੱਚ ਲਈ ਸਭ ਕੁਝ ਕੀਤਾ ਹੈ, ਸੱਚ ਨੂੰ ਜਿਉਂਦੇ ਰੱਖਣ ਲਈ ਜੇ ਮੌਕੇ ਦੀ ਸਰਕਾਰ ਦੇ ਨਾਲ ਲੜਨਾ ਵੀ ਪਵੇ ਤੇ ਮੈਂ ਪਿਛਾਂਹ ਨਹੀਂ ਹੋਵਾਂਗਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਚ ਨੂੰ ਬਚਾਇਆ ਹੈ। ਜਦੋਂ ਇਹਨਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਹੁਕਮ ਸੁਣਿਆ, ਇਹਨਾਂ ਨੇ ਕਿਹਾ, ਪਾਤਸ਼ਾਹ ਫਿਰ ਅਸੀਂ ਤੁਹਾਡੇ ਨਾਲ ਨਹੀਂ ਚੱਲਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਮੈਨੂੰ ਤੁਹਾਡੇ ਵਰਗੇ ਸਿੱਖਾਂ ਦੀ ਲੋੜ ਵੀ ਕੋਈ ਨਹੀਂ, ਜਿਹੜੇ ਹਰੇਕ ਗੱਲ ਤੇ ਇਹ ਲੈ ਕੇ ਚੱਲਣ ਕਿ ਸਮਝੌਤੇ ਕਰ ਲਓ। ਜਿੱਥੇ ਜ਼ਮੀਰ ਮਾਰ ਕੇ ਸਮਝੌਤੇ ਕੀਤੇ ਜਾਣ ਉੱਥੇ ਆਜ਼ਾਦੀ ਨਹੀਂ ਰਹਿੰਦੀ, ਜਿੱਥੇ ਜ਼ਮੀਰ ਮਾਰ ਕੇ ਸਮਝੌਤੇ ਕੀਤੇ ਜਾਣ ਉੱਥੇ ਸੱਚ ਕਦੇ ਜਿਉਂਦਾ ਨਹੀਂ ਰਹਿ ਸਕਦਾ। ਜੇ ਸੱਚ ਨੂੰ ਬਚਾਉਣਾ ਹੈ ਤੇ ਜ਼ਮੀਰ ਨੂੰ ਜਿਉਂਦੇ ਰੱਖਣਾ ਪਵੇਗਾ। ਜੇ ਜ਼ਮੀਰ ਜਿਉਂਦਾ ਹੋਵੇਗਾ ਤੇ ਫਿਰ ਜੰਗ ਯੁੱਧ ਵੀ ਕਰਨੀ ਪਵੇਗੀ, ਜੇ ਸੱਚ ਨੂੰ ਜਿਉਂਦੇ ਰੱਖਣਾ ਹੈ। ਮੈਂ ਜ਼ਮੀਰ ਨਹੀਂ ਮਾਰ ਸਕਦਾ। ਮੈਨੂੰ ਇੱਕ ਗੱਲ ਯਾਦ ਆ ਗਈ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਇੱਕ ਗੱਲ ਕਿਹਾ ਕਰਦੇ ਸਨ। ਉਹ ਕਹਿੰਦੇ ਸੀ ਕਿ ਮੈਂ ਸਰੀਰ ਦੇ ਮਰਨ ਨੂੰ ਮੌਤ ਨਹੀਂ ਗਿਣਦਾ, ਮੈਂ ਜ਼ਮੀਰ ਦੇ ਮਰਨ ਨੂੰ ਮੌਤ ਗਿਣਦਾ। ਜਿਸ ਦਿਨ ਬੰਦੇ ਦਾ ਜ਼ਮੀਰ ਮਰ ਜਾਂਦਾ, ਉਸ ਦਿਨ ਸੱਚ ਵੀ ਬੰਦੇ ਦਾ ਨਾਲ ਹੀ ਮਰ ਜਾਂਦਾ ਹੈ। ਉਹ ਬੰਦਾ ਸੱਚ ਨਾ ਵੇਖ ਸਕਦਾ ਹੈ, ਨਾ ਸੱਚ ਸੁਣ ਸਕਦਾ ਹੈ, ਨਾ ਉਹ ਸੱਚ ਬੋਲ ਸਕਦਾ ਹੈ, ਉਹ ਗੁਲਾਮ ਹੋ ਜਾਵੇਗਾ। ਜਾਗਦੀਆਂ ਜ਼ਮੀਰਾਂ ਵਾਲੇ ਗੁਲਾਮੀ ਦੇ ਵਿਰੁੱਧ ਆਵਾਜ਼ ਚੁੱਕਦੇ ਨੇ, ਬਗਾਵਤਾਂ ਕਰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੱਚ ਨੂੰ ਰੱਖਣ ਲਈ ਆਜ਼ਾਦ ਹਸਤੀ ਦਾ ਪ੍ਰਤੀਕ ਇਸ ਭਾਰਤ ਦੇ ਗਲ ਦੇ ਵਿੱਚੋਂ ਗੁਲਾਮੀ ਦਾ ਜੂਲਾ ਉਤਾਰਨ ਵਾਸਤੇ ਸੱਚ ਲਈ ਆਵਾਜ਼ ਚੁੱਕੀ, ਤਲਵਾਰ ਚੁੱਕੀ। ਇਹਨਾਂ ਨੇ ਕਿਹਾ, ਪਾਤਸ਼ਾਹ ਫਿਰ ਅਸੀਂ ਤੁਹਾਡੇ ਨਾਲ ਨਹੀਂ ਚੱਲਣਾ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਫਿਰ ਠੀਕ ਹੈ, ਮੈਨੂੰ ਵੀ ਤੁਹਾਡੇ ਵਰਗੇ ਸਿੱਖਾਂ ਦੀ ਕੋਈ ਲੋੜ ਨਹੀਂ। ਇਤਿਹਾਸ ਕਹਿੰਦਾ ਇੱਥੇ ਇੱਕ ਵਾਰ ਇਹਨਾਂ ਨੇ ਫਿਰ ਇੱਕ ਕਾਗਜ਼ ਲਿਆ, ਇੱਕ ਕਲਮ ਲਈ, ਕਲਮ ਦੇ ਉੱਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਿਹਾ, ਲਿਖ ਦਿਓ ਕਿ ਤੁਸੀਂ ਸਾਡੇ ਸਿੱਖ ਨਹੀਂ, ਮੈਂ ਤੁਹਾਡਾ ਗੁਰੂ ਨਹੀਂ, ਰਿਸ਼ਤਾ ਹੀ ਤੋੜਨ ਆਏ ਹੋ ਨਾ। ਇਹਨਾਂ ਨੇ ਫਿਰ ਲਿਖਿਆ, ਇੱਥੇ ਫਿਰ ਲਿਖਿਆ, ਇਹਨਾਂ ਨੇ ਲਿਖਿਆ। ਵੈਸੇ ਇਤਿਹਾਸ ਦੇ ਦੋ ਪਹਿਲੂ ਨੇ, ਬਹੁਤੇ ਸਾਡੇ ਵਿਦਵਾਨ ਕਹਿੰਦੇ ਨੇ ਅਨੰਦਪੁਰ ਦੇ ਕਿਲ੍ਹੇ ਦੇ ਵਿੱਚੋਂ ਜ਼ਫਰਨਾਮਾ ਲਿਖਿਆ, ਬਹੁਤੇ ਕਹਿੰਦੇ ਨੇ ਉੱਥੋਂ ਵੈਸੇ ਤੁਰ ਕੇ ਆ ਗਏ, ਅਸਲ ਦੇ ਵਿੱਚ ਜ਼ਫਰਨਾਮਾ ਰਾਮੇਆਣੇ ਨਗਰ ਦੇ ਵਿੱਚ ਲਿਖਿਆ ਗਿਆ।